ਬੱਬਰ ਸ਼ੇਰ ਹੀ ਬਣਦਾ ਏ। ਆ ਕੋਬਰੇ ਨਾਲ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ, ਕਿ ਬਾਜ਼ਾਂ ਦੇ ਬਾਜ਼ ਹੀ ਜੰਮਦੇ, ਨਾ ਕਿ ਬੱਚੇ ਕਾਵਾਂ ਦੇ। ਆ ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ। ਕਿ ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ। ਵਾਕਈ ਸੀਣੀਆਂ ਮਾਵਾਂ ਦੇ ਜਾਏ ਆ ਬੱਬਰ ਸ਼ੇਰ ਗੱਭਰੂ, ਜਿਹੜੇ ਮੈਦਾਨ ਦੇ ਵਿੱਚ ਆਪਣੇ ਜੌਹਰ ਦਿਖਾਉਂਦੇ ਆ। ਹਾਰਾਂ ਜਿੱਤਾਂ ਮੁਕੱਦਰਾਂ ਦੀਆਂ ਖੇਡਾਂ, ਕਿ ताकत भी है, फख्र भी है अपनी मेहनत पर, मगर मैदान जंग में कुछ मुकद्दर की भी बात होती है। ਮੁਕੱਦਰਾਂ ਦੇ ਨਾਲ ਵੀ ਲੜਨਾ ਪੈਂਦਾ ਹੈ। ਹਾਰਾਂ ਜਿੱਤਾਂ ਮੁਕੱਦਰਾਂ ਦੀਆਂ ਖੇਡਾਂ। ਨਵਾਬ ਭਲਵਾਨ ਜੀ, ਬੜਾ ਘੁੰਮ ਕੇ। ਹਾਂ, ਇੱਧਰ ਲਾਈਵ ਵਾਲਾ ਕੈਮਰਾ ਚੱਲਦਾ ਹੈ। ਦੋਨੋਂ ਕੁਸ਼ਤੀਆਂ ਜਿਹੜੀਆਂ ਕਵਰ ਹੋਣੀਆਂ ਚਾਹੀਦੀਆਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ੇਰਾ ਗੁੱਜਰ, ਡੇਰਾ ਬਾਬਾ ਫਲਾਹੀ, ਫਤਿਹਾਬਾਦ ਯੂਪੀ ਦਾ ਜੰਮਪਲ ਨੌਜਵਾਨ ਹੈ, ਦੀਪੇ ਬਾਬਾ ਜੀ ਦਾ ਸ਼ਾਗਿਰਦ ਹੈ, ਪਰ ਨਾਲ ਕਹਿੰਦੇ ਸ਼ਾਨ ਵੀਰਾ ਕੁਹਾੜੀ ਵਾਲਾ ਪਦਾਰਥ ਪਹਿਲਵਾਨ ਜੀ ਦਾ ਸ਼ਾਗਿਰਦ ਹੈ। ਕਹਿ ਲਈਏ ਵੀ ਮਾਝੇ ਦਾ ਸਭ ਤੋਂ ਵੱਡਾ ਜਿਹੜਾ ਅਖਾੜਾ ਚੱਲਦਾ ਹੈ।
ਵਾਹ ਜੀ ਵਾਹ, ਹਰਜੀਤ ਪਹਿਲਵਾਨ ਜੀ ਪਟਿਆਲਾ, ਬਹੁਤ ਵਧੀਆ ਮੁਨਸਫ ਦੀ ਸੇਵਾ ਨਿਭਾਉਂਦੇ, ਵੱਡੀ ਤਗੜੀ ਕੁਸ਼ਤੀ ਹੈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਜਿਨ੍ਹਾਂ ਨੂੰ ਅੱਜ ਸਾਰ ਮੱਲਾਂ ਦੀ ਉਹੀ ਚੇਤੇ ਕਰਦੇ, ਹਿੰਮਤ ਵਾਲੇ ਹਿੰਮਤ ਕਰਕੇ ਉੱਚੇ ਪਹਾੜੀ ਚੜ੍ਹਦੇ, ਗਿਰੀ ਬਦਾਮ ਖਾਂਦੇ ਕਾਜੂ।